ਪਹਿਲਾਂ ਤਾਂ ਪ੍ਰਚਾਰ ਸਾਈਕਲ ਤੇ ਹੀ ਕਰਨਾ, ਔਰ ਜਦੋਂ ਮਤਲਬ ਮੁਹਿੰਮ ਸ਼ੁਰੂ ਹੋ ਜੇ, ਦੂਰ ਨੇੜੇ ਜਾਣਾ ਪਵੇ, ਫਿਰ ਮੈਨੂੰ ਗੱਡੀ 'ਚ ਲੈ ਜਾਂਦੇ ਆ, ਔਰ ਮੇਰੇ ਕੋਲ ਸਾਈਕਲ ਹੀ ਹੈ।
ਕਿੰਨੇ ਵਜੇ ਫਿਰ ਸਾਈਕਲ ਲੈ ਕੇ ਨਿਕਲ ਜਾਂਦੇ ਸਵੇਰ ਨੂੰ?
ਇਹ ਮੈਂ ਲਈ ਤੇ ਵਾਰਡ ਦੇ ਵਿੱਚ ਮੈਂ ਗੇੜਾ ਲਾਉਣਾ ਲਾਉਣਾ ਇੱਕ ਡੇਲੀ। ਉਹ ਠੀਕ ਹੋਇਆ ਤੇ ਫਿਰ ਇੱਦਾਂ ਹੀ ਤੇ ਮੈਂ ਐਜ ਏ ਡਰਾਈਵਰਿੰਗ ਕਰਨਾ ਸੀ, ਰੋਟੀ ਪਾਣੀ ਖਾਣਾ ਸੀ, ਔਰ ਸੰਗਤ ਨੇ ਮੈਨੂੰ ਮੋਹਰ ਹੱਥ 'ਚ ਫੜਾ ਕੇ ਤੇ ਸੇਵਾ ਚ ਲਾਤਾ। ਅੱਗੇ ਵਧਾਂਗੇ ਨਾ, ਤੇ ਜੇ ਕਿਸੇ ਵੱਲ ਧਿਆਨ ਰੱਖਾਂਗੇ ਫਿਰ ਗੱਲ ਬਣਦੀ ਨਹੀਂ ਨਾ। ਥੋੜ੍ਹਾ ਥੋੜ੍ਹਾ ਮੇਰੀ ਵਾਰਡ ਵਾਲੇ ਤੇ ਕਈ ਮਹਾਰਾਜ ਜੀ, ਕਈ ਮੇਰੀ ਵਾਰਡ ਵਾਲੇ ਇਹ ਗੱਲ ਕਹਿੰਦੇ ਵੀ ਮੇਰਾ ਭਾਜੀ ਜਾ ਰਹੇ ਸਾਹਮਣੇ, ਮੈਨੂੰ ਕਹਿੰਦੇ ਸੀ ਵੀ ਸਕੂਟਰੀ ਲੈ ਲਓ, ਇਹ 'ਤੇ ਲੱਗਣੇ ਪੰਜ ਕੁ ਸੌ ਰੁਪਈਆ ਤੇ ਉਹਨੂੰ ਵਰਤੋ। ਤੇ ਮੈਂ ਕਿਹਾ ਸਰ ਉਹ ਮੇਰੇ ਨਹੀਂ ਵਾਰਾ ਖਾਣ ਵਾਲੀ, ਕਿਉਂਕਿ ਚਾਰ ਸਾਢੇ ਚਾਰ ਹਜ਼ਾਰ ਰੁਪਈਆ ਖਰਚਾ ਮੈਂ ਤੇਲ ਦਾ ਕਿੱਥੋਂ ਪਾਵਾਂਗਾ, ਜਾਂ ਤੇ ਕਿਤੋਂ ਹੱਥ ਮਾਰਾਂਗਾ। ਤੇ ਇਸ ਕਰਕੇ ਜਿਹੜਾ ਵਾ ਨਾ ਮੈਨੂੰ ਸਾਈਕਲ ਵਧੀਆ, ਇੱਕ ਮੇਰੀ ਸਿਹਤ ਠੀਕ ਰਹਿੰਦੀ। ਉਹ ਪੈਦਲ ਤੇ ਜਾਣਾ ਨਹੀਂ। ਜਿਸ ਤਰ੍ਹਾਂ ਕਈ ਗੱਲਾਂ ਕਰਦੇ ਨਾ ਪਾਰਟੀਆਂ ਦੂਰੀਆਂ ਦੇ, ਉਦੋਂ ਜੀ ਇਹਨਾਂ ਨੇ ਆਖਿਆ ਸੀ ਗੱਡੀਆਂ ਤੇ ਨਹੀਂ ਜਾਵਾਂਗੇ। ਦੇਖੋ ਜੇ ਮੈਂ ਪੈਦਲ ਜਾਵਾਂਗਾ ਤੇ ਕਿੰਨੇ ਕੁ ਘਰਾਂ 'ਚ ਜਾਵਾਂਗਾ। ਮੇਰੇ ਕੋਲ ਸਾਈਕਲ ਹੈ, ਭਾਵੇਂ ਨਵਾਂ ਲੈ ਲਿਆ, ਮੈਂ ਇਹਦੇ ਨਾਲ ਸਫ਼ਰ ਵੀ ਕਰ ਸਕਣਾ, ਛੇਤੀ ਨਾਲ ਘਰ ਵੀ ਜਾ ਸਕਣਾ, ਜਿਹਦੇ ਕੋਲ ਪਹੁੰਚ ਸਕਣਾ। ਇਸੇ ਤਰ੍ਹਾਂ ਸਾਡੇ ਲੀਡਰਾਂ ਦਾ ਵੀ ਜੇ ਕੋਈ ਮੁੱਖ ਮੰਤਰੀ ਬਣਦਾ ਔਰ ਉਹਨੇ ਕਿਤੇ ਜਾਣਾ, ਉਹਦੀ ਕਨਵੈਂਸ ਤੇ ਸੁਰੱਖਿਆ ਜ਼ਰੂਰੀ ਹੈ। ਪੈਦਲ ਤੇ ਕਿਤੇ ਜਾ ਕੇ ਪਹੁੰਚ ਹੀ ਨਹੀਂ ਸਕਦਾ ਕੋਈ, ਕੰਮ ਕੌਣ ਕਰੇਗਾ? ਇਹ ਘੱਟ ਤੋਂ ਘੱਟ ਪੰਦਰਾਂ ਕਿਲੋਮੀਟਰ ਡੇਲੀ, ਕਿਉਂਕਿ ਇੱਕ ਚੱਕਰ ਮੈਂ ਸਵੇਰੇ ਇੱਥੋਂ ਲਾ, ਅੱਜ ਇੱਥੇ ਤੁਸੀਂ ਖੜੇ ਹੋ, ਇੱਥੋਂ ਵਾਰਡ ਚੋਂ ਲਾ ਕੇ ਚਲਾ ਗਿਆ, ਫਿਰ ਨਹਾ ਧੋ ਕੇ ਦੁਬਾਰਾ ਆਇਆ ਮੈਂ ਵਾਪਸ, ਔਰ ਹਜੇ ਸ਼ਹਿਰ ਕਈ ਥਾਂ ਜਾਣਾ। ਹਾਂਜੀ, ਇਸ ਕਰਕੇ ਪੰਦਰਾਂ ਕਿਲੋਮੀਟਰ ਘੱਟ ਤੋਂ ਘੱਟ ਵੀਹ ਤੋਂ ਟੱਪ ਹੋ ਜਾਂਦਾ। ਸਾਈਕਲ ਫੇਰ ਮੋੜ ਲੈਣਾ, ਮੈਨੂੰ ਕੋਈ ਦਿੱਕਤ ਨਹੀਂ, ਰੱਬ ਦੀ ਪੂਰੀ ਕਿਰਪਾ, ਸਿਹਤ ਠੀਕ ਹੈ, ਅਰਦਾਸਾਂ ਲੱਗਦੀਆਂ ਨੇ ਸਭ ਦੀਆਂ, ਪਿਆਰ ਮਿਲਦਾ। ਹਾਂਜੀ, ਅੱਜ ਕੱਲ੍ਹ ਸੱਚ ਨੂੰ ਕੋਈ ਮੰਨਦਾ ਨਹੀਂ, ਪਰ ਸੰਗਤ ਜਿਹੜੀ ਏ ਆਮ ਆਦਮੀ ਪਾਰਟੀ ਨਾਲ ਪਿਆਰ ਕਰਦੀ ਹੈ ਮਾਨ ਸਾਹਿਬ ਦੇ ਕੰਮਾਂ ਤੋਂ। ਸਾਡੇ ਬਟਾਲੇ ਦੇ ਵਿੱਚ ਅਮਨ ਸੈਰ ਸ਼ੇਰ ਸਿੰਘ ਸ਼ੈਰੀ ਕਲਸੀ ਐਮਐਲਏ ਸਾਹਿਬ ਬਣੇ ਨੇ, ਇਹਨਾਂ ਨੇ ਇਲਾਕੇ ਦੇ ਵਿੱਚ ਪੂਰਾ ਕੰਮ ਕੀਤਾ ਹੈ। ਔਰ ਤੁਸੀਂ ਦੇਖਦੇ ਹੋ ਕਿੱਦਾਂ ਚੌਂਕ, ਰੋਡਾਂ, ਸਭ ਕੁਝ, ਘਰਾਂ ਦੇ ਕੰਮ ਜਿੰਨੇ ਵੀ, ਪਾਰਕਿੰਗਾਂ, ਹਾਂਜੀ, ਬਹੁਤ ਕੰਮ ਕਰ ਰਹੇ ਨੇ। ਉਹਦੇ ਕਰਕੇ ਸੰਗਤ ਉਹਨਾਂ ਦੇ ਨਾਲ ਪਿਆਰ ਤੇ ਖੁਸ਼ ਔਰ ਉਹਨਾਂ ਦਾ ਬਹੁਤ ਹੁੰਗਾਰਾ ਭਰਦੀ ਹੈ।
India crime news, जुल्म के खिलाफ जंग। आप देख रहे हैं India crime news.